ਜਿਹੜਾ ਮਜ਼ਦੂਰ ਮਜ਼ਦੂਰੀ ਕਰਨ ਜਾਂਦਾ ਜੱਟ ਦੇ, ਪੂਰਾ ਖੇਤ ਵਾਹੁੰਦਾ ਆ, ਲੇਕਿਨ ਉਹਨੂੰ ਕਹਿੰਦਾ, ਆਪਣਾ ਭਾਂਡਾ ਲਿਆਂਦਾ ਤੂੰ, ਤੇਰੀ ਰੋਟੀ ਪਾ ਦੇਵਾਂ ਬਹਿ ਕੇ। ਇੱਕ ਸਾਡਾ ਕਾਮਰੇਡ ਆ ਜਿਹੜਾ ਪੰਜਾਬ ਦੇ ਦਿਹਾਤੀ ਮਜ਼ਦੂਰਾਂ ਦਾ ਵੱਡਾ ਆਗੂ ਆ, ਉਹ ਕਿਸੇ ਦੇ ਖੇਤਾਂ 'ਚ ਕੰਮ ਕਰਨ ਗਿਆ ਤੇ ਉਹ ਜਦੋਂ ਰੋਟੀ ਚਾਹ ਆਈ ਤਾਂ ਕਹਿੰਦਾ, ਚਾਹ ਦਾ ਗਲਾਸ ਦਿਓ ਜੀ। ਉਹ ਕਹਿੰਦਾ, ਮੇਰਾ ਗਲਾਸ ਤਾਂ ਨਹੀਂ ਹੈ, ਗਲਾਸ ਤੁਸੀਂ ਦਿਓ। ਕਹਿੰਦਾ, ਨਹੀਂ ਕਾਕਾ, ਕੱਲ੍ਹ ਗਲਾਸ ਆਪਣਾ ਲਿਆਉਣਾ ਹੁੰਦਾ। ਯਾਨੀ ਮੇਰਾ ਕਹਿਣ ਤੋਂ ਪੱਖ ਆ ਵੀ ਇਹ ਗੱਲ ਕਮਿਊਨਿਸਟਾਂ ਨੇ ਨਹੀਂ ਸਮਝੀ ਪ੍ਰੋਪਰਲੀ। ਔਰ ਸਾਡੀ ਆਰਐਮਪੀਆਈ ਵੱਖਰੀ ਹੋਣ ਦਾ ਇੱਕ ਇਹ ਵੀ ਕਾਰਨ ਆ, ਅਸੀਂ ਇਸ ਮੁੱਦੇ ਨੂੰ ਸਮਝ ਲਿਆ। ਅਸੀਂ ਇਸ ਜਾਤ ਪਾਤ ਵਿਰੋਧੀ ਲੜਾਈ ਨੂੰ ਜਮਾਤੀ ਲੜਾਈ ਦਾ ਹਿੱਸਾ ਸਮਝਦੇ, ਦੋਨਾਂ ਦਾ ਇੱਕ ਪਾਰਟ ਆ ਬਰਾਬਰ ਦਾ। ਜਮਾਤੀ ਲੜਾਈ ਅਨਕੰਪਲੀਟ ਹੋਏਗੀ, ਅਧੂਰੀ ਹੋਏਗੀ, ਜੇ ਉਹਦੇ ਵਿੱਚ ਅਸੀਂ ਜਾਤ ਪਾਤ ਦੀ ਲੜਾਈ ਦਾ ਮਾਦਾ ਨਹੀਂ ਭਰਦੇ। ਜੇ ਇਕੱਲੀ ਜਾਤ ਪਾਤ ਦੀ ਲੜਾਈ ਲੜਦੇ ਆ, ਤੁਸੀਂ ਜਮਾਤ ਦੀ ਲੜਾਈ ਭੁੱਲ ਜਾਂਦੇ ਹੋ, ਤਾਂ ਫਿਰ ਤੁਸੀਂ ਗਲਤ ਰਾਹ ਤੇ ਜਾ ਰਹੇ ਹੋ। ਫਿਰ ਤੁਸੀਂ ਪੂੰਜੀਵਾਦ ਦਾ ਖਾਤਮਾ ਨਹੀਂ ਕਰ ਸਕਦੇ, ਫਿਰ ਤੁਸੀਂ ਜਾਤ ਪਾਤ ਦਾ ਨਾਂ ਵਰਤ ਕੇ ਮੌਜ ਮੇਲਾ ਕਰਨਾ ਚਾਹੁੰਦੇ ਹੋ।